ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਬਸੰਤ ਦੇ ਅੰਦਰ Guru Tegh Bahaadur Sahib ਜੀਆਂ ਦਾ ਪਹਿਲਾ ਸ਼ਬਦ ਪਾਵਨ ਅੰਕ ਗਿਆਰਾਂ ਸੌ ਛਿਆਸੀ ਦੇ ਉੱਪਰ ਸੁਭਾਇਮਾਨ ਹੈਗਾ। ਆਓ ਆਪਾਂ ਇਸ ਦਾ ਪਾਠ ਕਰੀਏ ਤੇ ਫਿਰ ਆਪਾਂ ਇਸ ਦਾ ਉਚਾਰਨ, ਵਿਸ਼ਰਾਮ ਅਤੇ ਅਰਥ ਭਾਵ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਬਸੰਤ ਹਿੰਡੋਲ ਮਹਲਾ ਨਾਵਾਂ। ਸਾਧੋ ਇਹ ਤਨ ਮਿਥਿਆ ਜਾਨੋ, ਯਾ ਭੀਤਰ ਜੋ ਰਾਮ ਬਸਤ ਹੈ, ਸਾਚੋ ਤਾਹਿ ਪਛਾਨੋ। ਰਹਾਉ। ਇਹ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐਡਾਨੋ। ਸੰਗ ਤਿਹਾਰੈ ਕਛੂ ਨ ਚਾਲੈ, ਤਾਹਿ ਕਹਾ ਲਪਟਾਨੋ। ਉਸਤਤਿ ਨਿੰਦਾ ਦੋਊ ਪਰਹਰਿ, ਹਰਿ ਕੀਰਤਿ ਉਰਿ ਆਨੋ। ਜਨ ਨਾਨਕ ਸਭ ਹੀ ਮੈ ਪੂਰਨ, ਏਕ ਪੁਰਖ ਭਗਵਾਨੋ। ਸੋ ਇਹ ਸੀਗਾ ਪਾਠ ਪਾਵਨ ਸ਼ਬਦ ਦਾ। ਆਓ ਹੁਣ ਆਪਾਂ ਇਸ ਦਾ ਉਚਾਰਨ ਅਤੇ ਵਿਸ਼ਰਾਮ ਸੇਧਾਂ ਦੀ ਗੱਲ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਬਸੰਤ ਹਿੰਡੋਲ, ਇਥੇ ਵਿਸ਼ਰਾਮ, ਮਹਲਾ ਨੌਵਾਂ। ਸਾਧੋ ਇਹ ਤਨ ਮਿਥਿਆ ਜਾਨੋ। ਸਾਧੋ ਦੇ ਉੱਪਰ ਵਿਸ਼ਰਾਮ ਦੇਵਾਂਗੇ, ਇਹ ਸੰਬੋਧਨੀ ਕਾਰਕ ਹੈ। ਇਹ ਤਨ ਮਿਥਿਆ ਜਾਨੋ, ਜਾਨੋ ਸ਼ਬਦ ਨੂੰ ਆਪਾਂ ਨਾਸਕੀ ਉਚਾਰਨ ਨਹੀਂ ਕਰਾਂਗੇ, ਕਿਉਂਕਿ ਇੱਥੇ ਇੱਕ ਸੂਖਸ਼ਮ ਜਿਹਾ ਭੇਦ ਹੈਗਾ। ਅਮੂਮਨ ਸੰਗਤ ਜੋ ਗੁਰਬਾਣੀ ਵਿਆਕਰਨ ਦੀ ਪਕੜ ਰੱਖਦੀ ਹੈ, ਇੰਨਾ ਆਪ ਜੀ ਜਾਣਦੇ ਹੋ ਕਿ ਜਦੋਂ ਕਿਰਿਆ ਸ਼ਬਦ ਅੰਤ ਔਂਕੜ ਨਾਲ ਹੋਵੇ ਤਾਂ ਉਹ ਨਾਸਕੀ ਬੋਲਿਆ ਜਾਂਦਾ, ਉੱਤਮ ਪੁਰਖ ਦੀ ਉਹ ਕਿਰਿਆ ਹੁੰਦੀ ਇੱਕ ਵਚਨੀ। ਪਰ ਇੱਥੇ ਇਹ ਜੋ ਸ਼ਬਦ ਹੈਗਾ ਇਹ ਹੁਕਮੀ ਭਵਿੱਖਤ ਕਾਲ ਦੀ ਕਿਰਿਆ ਹੈਗੀ ਆ, ਇਸ ਲਈ ਆਪਾਂ ਇਸ ਨੂੰ ਜਾਨੋ ਨਾਸਕੀ ਨਹੀਂ ਪੜਾਂਗੇ, ਜਾਨੋ ਪੜਾਂਗੇ ਆਪਾਂ ਇਸ ਨੂੰ। ਸਾਧੋ ਇਹ ਤਨ ਮਿਥਿਆ ਜਾਨੋ। ਤੇ ਇੱਕ ਹੋਰ ਧਿਆਨ ਰੱਖਣਾ ਆਪ ਜੀਆਂ ਨੇ, ਇਹ ਤਨ ਈੜੀ ਨੂੰ ਸਿਹਾਰੀ ਹਾਹੇ ਔਂਕੜ, ਇੱਕ ਵਚਨ ਪੁਲਿੰਗ ਪੜਨਾਂਵ ਹੈਗਾ, ਇਹ ਪੜਨਾਵੀ ਵਿਸ਼ੇਸ਼ਣ ਦੇ ਰੂਪ 'ਚ ਇੱਥੇ ਵਰਤਿਆ ਗਿਆ। ਕਈ ਪ੍ਰੇਮੀ ਪਾਠ ਕਰਦੇ ਆ ਇਹੋ ਤਨ ਤਨ ਮਿਥਿਆ, ਇਹੋ ਕਹਿ ਦਿੰਦੇ ਆ ਇਹ ਨੂੰ। ਅਸਲ ਵਿੱਚ ਈੜੀ ਸਿਹਾਰੀ ਹਾਹੇ ਔਂਕੜ, ਹਾਹੇ ਨੂੰ ਜੋ ਔਂਕੜ ਹੈਗਾ ਇਸ ਦੇ ਇੱਕ ਵਚਨ ਪੁਲਿੰਗ ਹੋਣ ਦੀ ਸੂਚਨਾ ਹੈਗੀ ਹੈ, ਕਿਉਂਕਿ ਤਨ ਸ਼ਬਦ ਦਾ ਇਹ ਪੜਨਾਵੀ ਵਿਸ਼ੇਸ਼ਣ ਹੈ।
ਤਨ ਸ਼ਬਦ ਦੇ ਨਾਲ ਇਹ ਜੁੜ ਕੇ ਆਇਆ ਹੋਇਆ। ਇਹ ਨਿਸ਼ਚਿਤ ਪੜਨਾਮੀ ਵਿਸ਼ੇਸ਼ਣ ਹੈਗਾ, ਅਨਿਸ਼ਚਿਤ ਨਹੀਂ ਹੈਗਾ। ਇਸ ਲਈ ਇਸ ਦਾ ਸਰੂਪ ਤੇ ਭਾਵ ਇਸ ਦੇ ਕਰਤੇ ਦੇ ਉੱਪਰ ਡਿਪੈਂਡ ਰੱਖਿਆ ਗਿਆ, ਕਿਉਂਕਿ ਤਨ ਦਾ ਵੀ ਨੰਨਾ ਔਂਕੜ ਨਾਲ ਹੈ। ਜੇਕਰ ਤਨ ਸ਼ਬਦ ਦਾ ਨੰਨਾ ਔਂਕੜ ਨਾਲ ਨਾ ਹੁੰਦਾ, ਫਿਰ ਇਹ ਸ਼ਬਦ ਦਾ ਹਾਹਾ ਵੀ ਔਂਕੜ ਸਹਿਤ ਨਹੀਂ ਸੀ ਹੋਣਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਵਿਧਾਨ ਹੈਗਾ, ਮਾਤਰਾ ਦਾ ਵਿਧਾਨ ਹੈ। ਜਦੋਂ ਆਪਾਂ ਲਗਾਂ ਨੂੰ ਸਟੱਡੀ ਕਰਦੇ ਹਾਂ, ਇਹਨਾਂ ਬਾਰੇ ਜਾਣਦੇ ਹਾਂ, ਦਰਸ਼ਨ ਕਰਦੇ ਹਾਂ, ਪਿਆਰ ਨਾਲ ਪਾਠ ਕਰਦੇ ਹਾਂ ਆਪਾਂ, ਉਦੋਂ ਫਿਰ ਇਹ ਜਿਹੜਾ ਅਚਰਜਤਾ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਸਾਡੇ ਧਿਆਨ ਵਿੱਚ ਆਉਂਦੀ ਹੈ। ਸੋ ਪਾਠ ਕਰਾਂਗੇ ਆਪਾਂ। ਸਾਧੋ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ ਰਾਮ ਬਸਤ ਹੈ। ਇੱਥੇ ਵਿਸ਼ਰਾਮ ਆਏਗਾ। ਸਾਚੋ ਤਾਹਿ ਬਖਾਨੋ। ਤਾਹਿ ਤੱਤੇ ਨੂੰ ਕੰਨਾ ਦੀਰਘ ਮਾਤਰਾ ਆ, ਇਹਦਾ ਉਚਾਰਨ ਆਪਾਂ ਦੀਰਘ ਕਰਾਂਗੇ। ਹਾਹੇ ਨੂੰ ਸਿਹਾਰੀ ਲਘੂ ਮਾਤਰਾ ਹੈ, ਇਸ ਦਾ ਉਚਾਰਨ ਆਪਾਂ ਲਘੂ ਯਾਨੀ ਕਿ ਛੋਟਾ ਕਰਾਂਗੇ। ਤਾਹਿ, ਇਹਨੂੰ ਤਾਹੇ ਲਮਕਾ ਕੇ ਨਹੀਂ ਪੜਾਂਗੇ ਆਪਾਂ। ਸਾਚੋ ਤਾਹਿ ਪਛਾਨੋ ਰਹਾਉ। ਇਹ ਜਗ ਹੈ ਸੰਪਤ ਸੁਪਨੇ ਕੀ, ਇੱਥੇ ਵਿਸ਼ਰਾਮ ਆਏਗਾ। ਸੋ ਜਿਵੇਂ ਪਹਿਲਾਂ ਦੱਸਿਆ ਸੀ, ਇਹ ਜਗ, ਇਹ ਤਨ, ਈੜੀ ਸਿਹਾਰੀ ਹਾਹੇ ਔਂਕੜ, ਉਦਾਂ ਹੀ ਇਹ ਜਗ ਦਾ ਪਾਠ ਸੇਮ ਵਿਧਾਨ ਇੱਥੇ ਲਾਗੂ ਹੋਏਗਾ। ਦੇਖ ਕਹਾਂ ਐਡਾਨੋ। ਦੇਖ ਕਹਾਂ, ਕਹਾਂ ਪਾਠ ਕਰਾਂਗੇ ਆਪਾਂ, ਕਿਉਂਕਿ ਇਹ ਅ ਪ੍ਰਸ਼ਨਵਾਚੀ ਪੜਨਾਂਵ ਹੈਗਾ ਸਾਧ ਸੰਗਤ। ਜੇਕਰ ਇਹਨੂੰ ਆਪਾਂ ਕਹਾ ਪੜ੍ਹ ਦਿਆਂਗੇ ਫਿਰ ਇਹ ਕਿਰਿਆ ਬਣ ਜਾਊਗੀ, ਜਿਹਦਾ ਅਰਥ ਹੋਵੇਗਾ ਕਹਿਣਾ, ਆਖਣਾ, ਬੋਲਣਾ। ਸੰਗ ਤਿਹਾਰੈ ਕਛੂ ਨ ਚਾਲੈ, ਤਾਹਿ ਕਹਾਂ ਲਪਟਾਨੋ। ਸੰਗ ਤਿਹਾਰੈ ਇੱਥੇ ਜੰਬਕੀ, ਕਛੂ ਨਾ ਚਾਲੈ ਪੂਰਨ ਵਿਸ਼ਰਾਮ, ਤਾਹਿ ਕਹਾਂ ਲਪਟਾਨੋ। ਉਸਤਤ ਨਿੰਦਾ ਦੋਊ ਪਰਹਰ, ਇੱਥੇ ਵਿਸ਼ਰਾਮ। ਹਰ ਕੀਰਤ ਉਰ ਆਨੋ। ਜਨ ਨਾਨਕ, ਇੱਥੇ ਵਿਸ਼ਰਾਮ। ਸਭ ਹੀ ਮੈਂ ਪੂਰਨ, ਮੈਂ ਪੂਰਨ ਮੈਂ ਪਾਠ ਕਰਾਂਗੇ ਆਪਾਂ, ਕਿਉਂਕਿ ਇਹ ਸ਼ਬਦ ਹੈ ਜਿਹੜਾ ਸੰਬੰਧਕ ਹੈ, ਇਹ ਮੈਂ ਨਹੀਂ ਹੈ, ਉੱਤਮ ਪੁਰਖ ਦਾ ਪੜਨਾਂਵ ਨਹੀਂ ਹੈਗਾ ਇਹ। ਇਹ ਸੰਬੰਧਕ ਹੋਣ ਕਰਕੇ ਆਪਾਂ ਇਸ ਦਾ ਪਾਠ ਮੈਂ ਇਦਾਂ ਕਰਾਂਗੇ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਸੋ ਇਸੇ ਉਚਾਰਨ ਦੇ ਸੰਬੰਧ ਵਿੱਚ ਬੇਨਤੀਆਂ। ਆਓ ਹੁਣ ਆਪਾਂ ਇਸ ਦਾ ਅਰਥ ਭਾਵ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਾਧੋ ਇਹ ਤਨ ਮਿਥਿਆ ਜਾਣੋ। ਸਾਧੋ ਮਤਲਬ ਹੇ ਸਾਧੂ ਜਨੋ, ਹੇ ਰੱਬ ਦੇ ਪਿਆਰਿਓ। ਬਹੁਵਚਨੀ ਸੰਬੋਧਨੀ ਕਾਰਕ ਹੈਗਾ ਤੇ ਅਨਿਸ਼ਚਿਤ ਹੈਗਾ, ਅਨਪੁਰਖ ਦਾ ਹੈਗਾ। ਗੁਰੂ ਜੀ ਕਹਿ ਰਹੇ ਨੇ ਸਾਧੋ ਮਤਲਬ ਹੇ ਸਾਧੂ ਜਨੋ, ਹੇ ਰੱਬ ਦੇ ਪਿਆਰਿਓ, ਇਹ ਤਨ ਮਿਥਿਆ ਜਾਣੋ। ਇਹ ਜਿਹੜਾ ਤਨ ਹੈ, ਸਰੀਰ ਹੈ, ਇਹਨੂੰ ਮਿਥਿਆ ਜਾਣੋ। ਇਹ ਤੇ ਖਤਮ ਹੋਣ ਵਾਲਾ ਹੀ ਆ ਨਾ, ਅੱਜ ਨਹੀਂ ਕੱਲ੍ਹ ਇਹ ਮੁੱਕ ਜਾਏਗਾ। ਜੇਕਰ ਅਸੀਂ ਇਸ ਤੋਂ ਕੋਈ ਚੰਗਾ ਕੰਮ ਲੈ ਲਿਆਂਗੇ, ਇਹਨੇ ਫਿਰ ਵੀ ਖਤਮ ਹੋਣਾ। ਜੇਕਰ ਅਸੀਂ ਚੰਗਾ ਕੰਮ ਨਹੀਂ ਲਵਾਂਗੇ, ਇਹਨੇ ਫਿਰ ਵੀ ਮੁੱਕਣਾ। ਜੇਕਰ ਇਹ ਸਰੀਰ ਬੁਰੇ ਕੰਮ ਕਰੇਗਾ, ਇਹਨੇ ਫਿਰ ਵੀ ਮੁੱਕਣਾ।
ਇੱਕ ਗੱਲ ਤੇ ਪੱਕੀ ਹੈ ਨਾ, ਇਹ ਤਨ ਮਿਥਿਆ ਜਾਣੋ, ਇਹ ਤਨ ਮਿਥਿਆ ਹੈ, ਨਾਸ਼ਵੰਤ ਹੈ, ਖਤਮ ਹੋਣ ਵਾਲਾ ਹੈ, ਸਦਾ ਰਹਿਣ ਵਾਲਾ ਨਹੀਂ ਹੈ। ਇਸ ਲਈ ਇਹ ਸਰੀਰ ਦੀ ਰਾਹੀਂ ਅਸੀਂ ਚੰਗਾ ਕੰਮ ਕਰੀਏ, ਅਸੀਂ ਬੁਰਿਆਈ ਵਾਲੇ ਪਾਸੇ ਨਾ ਭੱਜੀਏ, ਬੁਰੇ ਪਾਸੇ ਨਾ ਦੌੜੀਏ, ਇਹ ਤੋਂ ਚੰਗਾ ਕੰਮ ਲਈਏ। ਖਤਮ ਤੇ ਹੋਏਗਾ ਹੀ ਹੋਏਗਾ, ਨਾਸ਼ ਤੇ ਇਹਦਾ ਹੋਣਾ ਹੀ ਹੋਣਾ ਹੈ। ਇਉਂ ਲੱਗਦਾ ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਸਰੀਰ ਦਾ ਜੋ ਅੰਤਲਾ ਸਮਾਂ ਹੈ, ਉਹਨਾਂ ਦੀ ਜੋ ਸ਼ਹਾਦਤ ਹੈ, ਉਸ ਨੂੰ ਪਹਿਲੋਂ ਹੀ ਜਾਣਦੇ ਨੇ ਤੇ ਉਸ ਨੂੰ ਜਾਣਦੇ ਹੋਏ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੰਗਤ ਨੂੰ ਹੌਸਲਾ ਤੇ ਹਿੰਮਤ ਦਿੰਦੇ ਹੋਏ ਕਹਿ ਰਹੇ ਨੇ, ਪਿਆਰਿਓ, ਇਹ ਜੋ ਸਰੀਰ ਹੈ ਤੇ ਨਾਸ਼ਵੰਤ ਹੈ, ਮੁੱਕੇਗਾ, ਕਿਉਂ ਨਾ ਅਸੀਂ ਇਸ ਸਰੀਰ ਦੇ ਰਾਹੀਂ ਕੋਈ ਵੱਡਾ ਕੰਮ ਕਰੀਏ, ਖਤਮ ਇਹਨੇ ਹੋ ਹੀ ਜਾਣਾ ਹੈ ਨਾ। ਤੇ ਇਸ ਲਈ ਅਸੀਂ ਇਸ ਸਰੀਰ ਦੇ ਰਾਹੀਂ ਕੋਈ ਚੰਗਾ, ਕੋਈ ਵੱਡਾ ਐਸਾ ਕਾਰਜ ਕਰੀਏ ਜਿਹੜਾ ਕਾਰਜ ਸਮੁੱਚੀ ਮਨੁੱਖਤਾ ਲਈ, ਸਮੁੱਚੀ ਮਾਨਵਤਾ ਲਈ, ਸਮੁੱਚੀ ਸ੍ਰਿਸ਼ਟੀ ਦੇ ਲਈ ਹੋਵੇ। ਉਹ ਕਿਸੇ ਇੱਕ ਲਈ ਨਾ ਹੋਵੇ, ਨਿੱਜ ਲਈ ਨਾ ਹੋਵੇ, ਸਮੁੱਚਤਾ ਲਈ ਹੋਵੇ, ਉਹ ਸਮੁੱਚੀ ਮਾਨਵਤਾ ਲਈ, ਸਮੁੱਚੀ ਸ੍ਰਿਸ਼ਟੀ ਲਈ ਹੋਵੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਵੀ ਇੰਨੀ ਹੀ ਵੱਡੀ ਹੈ। ਸਾਧ ਸੰਗਤ, ਯਾ ਭੀਤਰ ਜੋ ਰਾਮ ਬਸਤ ਹੈ, ਸਰੀਰ ਦੇ ਅੰਦਰ ਰਮਿਆ ਹੋਇਆ ਵਾਹਿਗੁਰੂ ਹੈਗਾ, ਉਸ ਦੀ ਜੋਤ ਹੈ। ਰਾਮ ਦਾ ਅਰਥ ਰਮਿਆ ਹੋਇਆ, ਰਾਮ ਕਹਿਣ ਮੈਂ ਭੇਦ ਹੈ, ਹਨਾ। ਸੋ ਰਾਮ ਦਾ ਅਰਥ ਇੱਥੇ ਰਮਿਆ ਹੋਇਆ ਪਰਮਾਤਮਾ ਜੋ ਸਾਰੀ ਸ੍ਰਿਸ਼ਟੀ ਵਿੱਚ ਹੈ, ਸਾਰੀ ਮਾਨਵਤਾ ਵਿੱਚ ਹੈ, ਸਭ ਜੀ ਜੰਤ ਅੰਦਰ ਹੈ, ਉਸੇ ਦੀ ਅੰਸ਼ ਇਸ ਸਰੀਰ ਦੇ ਅੰਦਰ ਹੈ, ਇਸ ਦੇਹੀ ਅੰਦਰ ਹੈ। ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਇਸ ਸਰੀਰ ਦੇ ਅੰਦਰ ਜੋ ਪਰਮੇਸ਼ਰ ਦੀ ਜੋਤ ਹੈ, ਰੱਬ ਜੀ ਦੀ ਅੰਸ਼ ਹੈ, ਸਾਚੋ ਤਾਹਿ ਪਛਾਨੋ, ਉਹ ਹੀ ਸਦਾ ਥਿਰ ਰਹਿਣ ਵਾਲੀ ਹੈ। ਤੁਸੀਂ ਉਸ ਨੂੰ ਪਛਾਣੋ। ਜਦੋਂ ਸਾਡੀ ਜੋਤ ਨਾਲ ਸਾਂਝ ਪੈਣ ਲੱਗ ਜੇ ਨਾ, ਫਿਰ ਜਾਤਾਂ ਦੇ ਵਖਰੇਵਿਆਂ ਦੇ, ਅਮੀਰੀ ਗਰੀਬੀ ਦੇ, ਭੂਗੋਲਿਕ ਖਿੱਤਿਆਂ ਦੇ, ਪੜ੍ਹੇ ਅਨਪੜ੍ਹ ਦੇ, ਹਨਾ, ਫਿਰ ਹਰ ਪ੍ਰਕਾਰ ਦੇ ਭੇਦ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ, ਉਹ ਮੁੱਕ ਜਾਂਦੇ ਨੇ, ਜਦੋਂ ਸਾਂਝ ਸਾਡੀ ਜੋਤ ਨਾਲ ਪੈ ਜਾਂਦੀ ਹੈ। ਮਹਾਰਾਜ ਕਹਿੰਦੇ ਜਾਤ ਮਹਿ ਜੋਤ, ਜੋਤ ਮਹਿ ਜਾਤਾ। ਜਿੰਨੇ ਵੀ ਪ੍ਰਕਾਰ ਦੀ ਪ੍ਰਜਾਤੀ ਹੈ ਸੰਸਾਰ ਦੇ ਉੱਪਰ, ਬ੍ਰਹਮੰਡ ਦੇ ਅੰਦਰ, ਕੋਈ ਕਿਸੇ ਪ੍ਰਜਾਤੀ ਦਾ ਜੀ ਜੰਤ ਹੈ, ਕੋਈ ਕਿਸੇ ਪ੍ਰਜਾਤੀ ਦਾ ਜੀ ਜੰਤ ਹੈ, ਸਭਨਾਂ ਦੇ ਅੰਦਰ ਜੋਤ ਇੱਕੋ ਹੀ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਸਾਚੋ ਤਾਹੇ ਪਸਾ, ਉਸ ਜੋਤ ਨੂੰ ਹੀ ਸੱਚਾ ਪਛਾਣੋ, ਉਸ ਜੋਤ ਨੂੰ ਹੀ ਸਦਾ ਥਿਰ ਰਹਿਣ ਵਾਲਾ ਜਾਣੋ। ਤੁਸੀਂ ਸਰੀਰ ਨਾਸ਼ਵਾਨ ਹੈ, ਪਰ ਸਰੀਰ ਦੇ ਅੰਦਰ ਜਿਹੜੀ ਕਰਤੇ ਦੀ ਜੋਤ ਹੈ ਉਹ ਸਦਾ ਰਹਿਣ ਵਾਲੀ ਹੈ ਤੇ ਸਾਰਿਆਂ ਅੰਦਰ ਇੱਕੋ ਜਿਹੀ ਹੈ। ਇਹ ਜੱਗ ਹੈ ਸੰਪਤ ਸੁਪਨੇ ਕੀ, ਇਹ ਸੰਸਾਰ ਤੇ ਭਾਈ ਐ ਹੈ ਜਿਵੇਂ ਸੁਪਨੇ ਸੁਪਨੇ ਦੇ ਵਿੱਚ ਸਾਨੂੰ ਸੰਪਦਾ ਮਿਲ ਗਈ ਹੋਵੇ। ਸੁੱਤੇ ਸੀ, ਸੁੱਤਿਆਂ ਨੂੰ ਸੁਪਨਾ ਆਇਆ, ਸੁਪਨੇ 'ਚ ਬੜੀ ਵੱਡੀ ਜਾਇਦਾਦ ਦੇ ਮਾਲਕ, ਬੜੀ ਵੱਡੀ ਪ੍ਰਾਪਰਟੀ ਦੇ ਮਾਲਕ ਬਣ ਗਏ ਤੇ ਸੁਪਨੇ ਦੇ ਵਿੱਚ ਹੀ ਸਾਰਾ ਸੁੱਖ ਭੋਗ ਲਿਆ। ਜਦੋਂ ਅੱਖ ਖੋਲੀ ਤੇ ਉਸੇ ਮੰਜੇ ਤੇ ਉੱਥੇ ਹੀ ਪਏ ਹੋਏ ਸੀ।
ਉਹੀ ਘਰ, ਉਹੀ ਬਿਸਤਰਾ, ਉਹੀ ਸਭ ਕੁਝ ਸੀਗਾ। ਫਿਰ ਲੱਗਿਆ ਓ ਹੋ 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 ਹੋ, ਇਹ ਤੇ ਸਾਡਾ ਭਰਮ ਸੀ, ਸੁਪਨੇ ਦੇ ਵਿੱਚ ਹੀ ਮੈਂ ਰਾਜਾ ਬਣਿਆ ਫਿਰਦਾ ਸੀ। ਹੁਣ ਗੁਰੂ ਜੀ ਕਹਿੰਦੇ ਇਹ ਜੱਗ ਹੈ ਸੰਪਤ ਸੁਪਨੇ ਕੀ, ਇਹ ਜੋ ਜਗਤ, ਇਹ ਜੋ ਸੰਸਾਰ ਹੈ, ਇਹਨੂੰ ਸੁਪਨੇ 'ਚ ਮਿਲੀ ਹੋਈ ਸੰਪਦਾ, ਵਿਰਾਸਤ, ਕਹਿ ਲਈਏ ਆਪਾਂ ਧਨ ਦੌਲਤ ਸਮਝੀਏ ਅਸੀਂ, ਇਹਨੂੰ ਸਥਿਰ ਨਾ ਸਮਝੀਏ, ਇਹ ਬਿਨਸ ਜਾਏਗਾ, ਖਤਮ ਹੋ ਜਾਏਗਾ, ਹਨਾ। ਦੇਖ ਕਹਾਂ ਐਡਾਨੋ, ਐਡਾਨੋ ਦਾ ਅਰਥ ਹੁੰਦਾ ਹੰਕਾਰ ਕਰਨਾ, ਮਾਣ 'ਚ ਆ ਜਾਣਾ। ਤੂੰ ਕਿਉਂ ਆਪਣੇ ਸੰਪਦਾ ਦੇ ਉੱਪਰ ਮਾਣ ਕਰਦਾ ਪਿਆ, ਅਹੰਕਾਰ ਕਰਦਾ ਪਿਆ? ਤੇ ਸੁਪਨੇ ਵਾਂਗ ਹੈ ਸਾਰਾ। ਸੁਪਨਾ ਚੱਲ ਰਿਹਾ ਹੈ, ਅਸੀਂ ਆਸੇ-ਪਾਸੇ ਸਭ ਕੁਝ ਵੇਖ ਰਹੇ ਹਾਂ। ਜਿਸ ਦਿਨ ਅੱਖਾਂ ਬੰਦ ਹੋਣੀਆਂ ਨੇ, ਸੁਪਨਾ ਟੁੱਟੇਗਾ, ਸੰਸਾਰ ਤੋਂ ਜਾਵਾਂਗੇ। ਜਿਹੜੀਆਂ ਚੀਜ਼ਾਂ ਤੇ ਮਾਣ ਕਰਦੇ ਆ, ਸਭ ਤਖਤ ਤਾਜ ਇੱਥੇ ਹੀ ਪਏ ਰਹਿ ਜਾਂਦੇ ਨੇ। ਜਿਨ੍ਹਾਂ ਚੀਜ਼ਾਂ ਤੇ ਵਜ਼ੀਰ ਖਾਨ ਨੂੰ, ਜ਼ਕਰੀਏ ਨੂੰ, ਔਰੰਗਜ਼ੇਬ ਵਰਗਿਆਂ ਨੂੰ ਮਾਣ, ਹੰਕਾਰ ਸੀਗਾ, ਸਾਰੀਆਂ ਚੀਜ਼ਾਂ ਇੱਥੇ ਹੀ ਛੱਡ ਛੁੱਟ ਗਏ, ਇੱਥੇ ਹੀ ਰਹਿ ਗਿਆ। ਮੁਲਕ ਵੀ ਇੱਥੇ ਹੀ ਨੇ, ਲੋਕ ਵੀ ਇੱਥੇ ਹੀ ਨੇ, ਚਲੇ ਚਲੇ ਗਏ ਇਹਨਾਂ ਤੇ ਹੰਕਾਰ ਕਰਨ ਵਾਲੇ, ਮਾਣ ਕਰਨ ਵਾਲੇ। ਇਸ ਲਈ ਗੁਰੂ ਪਿਆਰਿਓ, ਅੱਜ ਦੇ ਸਮੇਂ ਜੇ ਮਾੜਾ ਮੋਟਾ ਕਦੇ ਮਨ 'ਚ ਹੰਕਾਰ ਆਵੇ, ਮਾਣ ਆਵੇ, ਤਾਂ ਅਸੀਂ ਆਸੇ-ਪਾਸੇ ਮਾੜਾ ਜਿਹਾ ਝਾਤੀ ਮਾਰ ਕੇ ਸੁਰਤ ਦਾ ਦਾਇਰਾ ਖੋਲ੍ਹ ਕੇ ਵੇਖ ਲਿਆ ਕਰੀਏ। ਕਹਾਂ ਭਏ ਦਰ ਬਾਂਧੇ ਹਾਥੀ ਖਿਨ ਮਹਿ ਭਈ ਪਰਾਈ, ਹਨਾ। ਥੋੜ੍ਹਾ ਜਿਹਾ ਬਰੋਡਰ ਰੂਪ ਦੇ ਵਿੱਚ ਜਦੋਂ ਅਸੀਂ ਜਾ ਕੇ ਵੇਖਾਂਗੇ ਨਾ ਦੁਨੀਆ ਨੂੰ, ਸੰਸਾਰ ਨੂੰ, ਸੰਸਾਰ ਦਾ ਜਿਹੜਾ ਚੱਲ ਰਿਹਾ ਦਾਰੋਮਦਾਰ ਹੈਗਾ ਇਸ ਨੂੰ, ਇੱਥੇ ਬੜੇ ਵੱਡੇ ਵੱਡੇ ਲੋਕ ਆਏ ਤੇ ਆ ਕੇ ਇੱਥੋਂ ਚਲੇ ਗਏ, ਆਪਣੇ ਨਾਲ ਕੋਈ ਕੁਛ ਨਹੀਂ ਲੈ ਕੇ ਗਿਆ। ਦੁਨੀਆ ਉੱਦਾਂ ਹੀ ਘੁੰਮੀ ਜਾਂਦੀ ਹੈ, ਧਰਤੀ, ਸੰਸਾਰ ਉੱਦਾਂ ਹੀ ਚੱਲੀ ਜਾ ਰਿਹਾ ਹੈ। ਸੋ ਐਵੇਂ ਮਾਣ ਹੰਕਾਰ ਦੇ ਝੰਜਟਾਂ 'ਚ ਪੈ ਕੇ ਆਪਣੇ ਸਮੇਂ ਨੂੰ ਵਿਅਰਥ ਨਾ ਕਰੀਏ। ਸੰਸਾਰ ਦੇ ਅੰਦਰ ਜੋ ਵਾਹਿਗੁਰੂ ਨੇ ਦਾਤਾਂ ਦਿੱਤੀਆਂ ਨੇ ਉਹਦਾ ਸ਼ੁਕਰ ਕਰੀਏ ਤੇ ਦਾਤਾਂ ਦਾ ਸਦਉਪਯੋਗ ਕਰੀਏ। ਸੰਗ ਤਿਹਾਰੈ ਕਛੂ ਨਾ ਚਾਲੈ, ਤਿਹਾਰੈ ਦਾ ਅਰਥ ਤੇਰੇ ਨਾਲ ਹੈ ਨਾ। ਸੰਗ ਤਿਹਾਰੈ, ਤੇਰੇ ਨਾਲ ਭਾਈ ਕਛੂ ਨਾ ਚਾਲੈ, ਇਥੋਂ ਕੋਈ ਪਦਾਰਥ ਨਹੀਂ ਜਾਏਗਾ। ਤਾਹਿ ਕਹਾਂ ਲਪਟਾਨੋ, ਫਿਰ ਕਿਉਂ ਇਹਨਾਂ ਚੀਜ਼ਾਂ ਨਾਲ ਲਿਪਟਿਆ ਫਿਰਦਾ ਹੈ? ਜਾਣੀ ਕਿ ਕਹਿਣ ਤੋਂ ਭਾਵ ਇਹ ਹੈ ਸਾਧ ਸੰਗਤ, ਜਿਹੜਾ ਗੁਰਮਤਿ ਦਾ ਤਿਆਗ ਹੈ ਨਾ, ਗੁਰਮਤਿ ਦਾ ਵੈਰਾਗ ਹੈ, ਉਹ ਵੈਰਾਗ ਹੈਗਾ ਸੰਸਾਰ ਦੇ ਅੰਦਰ ਰਹਿੰਦਿਆਂ ਸੰਸਾਰ ਦੀ ਪਕੜ ਤੋਂ ਨਿਰਲੇਪ ਹੋਣਾ। ਗੁਰਮਤਿ ਦਾ ਤਿਆਗ ਵੀ ਇਹੀ ਹੈ, ਸੰਸਾਰ 'ਚ ਰਹਿੰਦਿਆਂ ਸੰਸਾਰ ਦੇ ਮੋਹ ਮਮਤਾ ਦੀ ਪਕੜ ਤੋਂ ਉੱਪਰ ਉੱਠਣਾ, ਪਰਿਵਾਰ 'ਚ ਰਹਿੰਦਿਆਂ, ਪਦਵੀਆਂ ਮਾਣਦਿਆਂ, ਕਮਾਈ ਕਰਦਿਆਂ, ਕਿਰਤ ਕਰਦਿਆਂ, ਹੰਕਾਰ ਤੋਂ, ਮਮਤਾ ਤੋਂ, ਮੋਹ ਤੋਂ, ਤ੍ਰਿਸ਼ਨਾ ਤੋਂ, ਆਸਾ, ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਜਿਉਣਾ। ਇੱਕ ਚੀਜ਼ ਨੂੰ ਹਮੇਸ਼ਾ ਧਿਆਨ 'ਚ ਰੱਖਣਾ ਕਿ ਜੋ ਅੱਜ ਹੈ ਇਹ ਨਹੀਂ ਰਹੇਗਾ, ਜੋ ਮੇਰੇ ਆਲੇ ਦੁਆਲੇ ਹੈ ਇਹ ਸਭ ਬਿਨਸਨਹਾਰ ਹੈ। ਇਸ ਦੇ ਪ੍ਰਤੀ ਮੇਰੀਆਂ ਕੁਝ ਜ਼ਿੰਮੇਵਾਰੀਆਂ ਨੇ, ਮੇਰੀਆਂ ਕੁਝ ਡਿਊਟੀਆਂ ਨੇ, ਮੈਂ ਉਹ ਨਿਭਾਉਣੀਆਂ ਨੇ, ਆਪਣੇ ਫਰਜ਼ ਅਦਾ ਕਰਨੇ ਨੇ ਤੇ ਪਰਮੇਸ਼ਰ ਨੇ ਮੈਨੂੰ ਇਹ ਡਿਊਟੀ ਲਾ ਕੇ ਭੇਜਿਆ। ਫਰਜ਼ ਅਦਾ ਕਰਦਾ ਕਰਦਾ, ਜ਼ਿੰਮੇਵਾਰੀ ਨਿਭਾਉਂਦਾ ਨਿਭਾਉਂਦਾ ਮੈਂ ਆਪਣੇ ਭੇਜਣ ਵਾਲਾ ਜੋ ਵਾਹਿਗੁਰੂ ਹੈ, ਕਰਤਾ ਪੁਰਖ ਹੈ, ਇੱਕ ਓੰਕਾਰ ਹੈ, ਉਸ ਨਾਲ ਜੁੜਨਾ ਹੈ।
ਤੇ ਬਾਕੀ ਸਾਰਿਆਂ ਨੂੰ ਵੀ ਇਸ ਨਾਲ ਜੁੜਨ ਦਾ ਸੁਨੇਹਾ ਦੇਣਾ ਹੈ। ਸੋ ਇਹ ਸੌਖਾ ਜਿਹਾ ਰਸਤਾ ਹੈ ਸਾਧ ਸੰਗਤ। ਇਸ ਲਈ ਨਸ਼ਿਆਂ ਦਾ ਤਿਆਗ ਕਰਕੇ, ਅਗਿਆਨਤਾ ਦਾ ਤਿਆਗ ਕਰਕੇ, ਮੋਹ ਮਾਇਆ ਔਗਣਾਂ ਦਾ ਤਿਆਗ ਕਰਕੇ ਅਸੀਂ ਇਸ ਸਚਿਆਰ ਮਾਰਗ ਦੇ ਉੱਪਰ ਚੱਲਿਆ ਕਰੀਏ ਤੇ ਹੋਰਾਂ ਨੂੰ ਵੀ ਲੈ ਕੇ ਆਇਆ ਕਰੀਏ। ਉਸਤਤ ਨਿੰਦਾ ਦੋ ਪਰਹਰ ਹਰ ਕੀਰਤ ਉਰ ਆਨੋ। ਦੋ ਚੀਜ਼ਾਂ ਆ ਜੀ, ਇੱਕ ਉਸਤਤ ਤੇ ਇੱਕ ਨਿੰਦਾ ਹਨ। ਇਹ ਦੋਵੇਂ ਚੀਜ਼ਾਂ ਮਨੁੱਖ ਦਾ ਧਿਆਨ ਭਟਕਾਈ ਰੱਖਦੀਆਂ ਨੇ। ਦੂਜੇ ਦੀ ਉਸਤਤ ਸੁਣੇ ਇਹਨੂੰ ਚੰਗੀ ਨਹੀਂ ਲੱਗਦੀ, ਆਪਣੀ ਨਿੰਦਿਆ ਸੁਣੇ ਇਹਨੂੰ ਚੰਗੀ ਨਹੀਂ ਲੱਗਦੀ। ਆਪਣੀ ਉਸਤਤ ਸੁਣੇ ਇਹ ਖੁਸ਼ ਹੁੰਦਾ, ਦੂਜੇ ਦੀ ਨਿੰਦਿਆ ਸੁਣੇ ਇਹ ਖੁਸ਼ ਹੁੰਦਾ। ਮਨ ਹੈ ਨਾ ਜਿਹੜਾ, ਉਸਤਤ ਤੇ ਨਿੰਦਿਆ 'ਚ ਹੀ ਉਲਝਿਆ ਰਹਿੰਦਾ, ਇੱਥੇ ਹੀ ਫਸਿਆ ਰਹਿੰਦਾ। ਗੁਰੂ ਜੀ ਕਹਿੰਦੇ ਆ ਵੀ ਤੂੰ ਨਾ ਸੰਸਾਰ ਦੀ ਉਸਤਤ ਵਾਲੇ ਪਾਸੇ ਜਾ, ਨਾ ਆਪਣੇ ਆਪ ਦੀ ਉਸਤਤ ਵਾਲੇ ਪਾਸੇ ਜਾ। ਉਸਤਤ ਕਰ ਕਿਸ ਦੀ? ਉਸਤਤ ਮਨ ਮਹਿ ਕਰ ਨਿਰੰਕਾਰ। ਕਿਵੇਂ ਕਰ? ਕਰ ਮਨ ਮੇਰੇ ਸਤ ਵਿਵਹਾਰ। ਐ ਮੇਰੇ ਮਨ, ਤੂੰ ਚੰਗਾ ਵਿਵਹਾਰ, ਸੱਚਾ ਵਿਹਾਰ ਬਣਾ ਆਪਣਾ। ਸੱਚਾ ਵਿਹਾਰ ਬਣਾ ਕੇ ਰੱਬ ਦੀ ਉਸਤਤ ਕਰਿਆ ਕਰ, ਇਹ ਤੇਰਾ ਕਾਰਜ ਹੈ ਕਰਨ ਵਾਲਾ। ਇਸੇ ਨੂੰ ਹੀ ਗੁਰੂ ਜੀ ਨੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ ਆਖਿਆ ਹੈ। ਕਰ ਮਨ ਮੇਰੇ ਸਤ ਵਿਵਹਾਰ, ਇਸ ਰਾਹ ਦੇ ਉੱਪਰ ਅਸੀਂ ਚੱਲਣਾ ਹੈ, ਹੈਨਾ। ਤੇ ਨਿੰਦਿਆ ਵੀ ਸਾਧ ਸੰਗਤ ਦੋ ਤਰ੍ਹਾਂ ਦੀ ਹੁੰਦੀ ਆ। ਇਹਨੂੰ ਆਪਾਂ ਕ੍ਰਿਟਿਸਿਜ਼ਮ ਕਹਿ ਦਿੰਦੇ ਹਾਂ, ਹਨਾ। ਇੱਕ ਤੇ ਕੰਸਟਰਕਟਿਵ ਹੁੰਦਾ, ਇੱਕ ਡਿਸਟਰਕਟਿਵ ਹੁੰਦਾ। ਆਲੋਚਨਾ ਆ, ਹਨਾ, ਦੋ ਤਰ੍ਹਾਂ ਦੀ ਹੁੰਦੀ, ਇੱਕ ਤੇ ਉਸਾਰੂ। ਤੇ ਉਸਾਰੂ ਆਲੋਚਨਾ ਦਾ ਮਤਲਬ ਹੁੰਦਾ ਹੈ ਕਿਸੇ ਮਨੁੱਖ ਦੇ ਔਗਣ ਨੂੰ ਆਈਡੈਂਟੀਫਾਈ ਕਰਕੇ ਉਹਦੇ ਕੋਲ ਬੈਠ ਕੇ ਉਹਨੂੰ ਪਿਆਰ ਨਾਲ ਸਮਝਾਉਣਾ ਤੇ ਉਹਦੇ ਔਗਣ ਨੂੰ ਖਤਮ ਕਰਨ ਵਿੱਚ ਉਹਦੀ ਮਦਦ ਕਰਨੀ, ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤਾ ਸੀ। ਸੱਜਣ ਦੇ ਔਗਣ ਦਾ ਪਤਾ ਲੱਗਿਆ, ਗੁਰੂ ਨਾਨਕ ਮਹਾਰਾਜ ਉਹਦੇ ਕੋਲੇ ਬੈਠੇ, ਹਨਾ। ਉਹਦੇ ਕੋਲ ਬੈਠ ਕੇ ਜਿਹੜੀ ਕੰਸਟਰਕਟਿਵ ਕ੍ਰਿਟਿਸਿਜ਼ਮ ਕ੍ਰਿਟਿਸਿਜ਼ਮ ਸੀ ਗੁਰੂ ਨਾਨਕ ਸਾਹਿਬ ਨੇ ਉਹ ਕੀਤਾ। ਮਹਾਰਾਜ ਨੇ ਉਹਨੂੰ ਸਮਝਾਇਆ ਵੀ ਪਿਆਰਿਆ, ਵੀ ਜੇ ਤੂੰ ਆਪਣੇ ਔਗਣ ਨੂੰ ਗੁਣ ਵਿੱਚ ਬਦਲ ਲੈ, ਕਿੰਨਾ ਚੰਗਾ ਲੱਗੇਗਾ। ਆਪਣੀ ਘਾਟ ਨੂੰ ਆਪਣੇ ਲਾਭ ਦੇ ਵਿੱਚ ਤਬਦੀਲ ਕਰ ਲੈ, ਕਿੰਨਾ ਵਧੀਆ ਹੋਏਗਾ। ਹੁਣ ਉਸ ਦਾ ਜਿਹੜਾ ਔਗਣ ਸੀ, ਮਹਾਰਾਜ ਨੇ ਉਹ ਤੇ ਹੱਥ ਰੱਖ ਕੇ ਉਹਨੂੰ ਆਈਡੈਂਟੀਫਾਈ ਕੀਤਾ, ਉਹਨੂੰ ਦੱਸਿਆ ਕਿ ਤੂੰ ਅੰਤਰ ਝਾਤ ਮਾਰ, ਆਪਣੇ ਔਗਣ ਨੂੰ ਖਤਮ ਕਰ। ਤੂੰ ਲੋਕਾਂ ਨੂੰ ਲੁੱਟ ਲੈਂਦਾ, ਠੱਗੀਆਂ ਮਾਰਦਾ, ਝੂਠ ਬੋਲਦਾ, ਬਜਾਏ ਇਹਦੇ ਤੂੰ ਇਹਨਾਂ ਲੋਕਾਂ ਦੀ ਸੇਵਾ 'ਚ ਲੱਗ। ਇਸ ਗੱਲ ਦਾ ਢੰਡੋਰਾ ਨਹੀਂ ਪਿੱਟਿਆ ਗੁਰੂ ਨਾਨਕ ਮਹਾਰਾਜ ਨੇ ਲੋਕਾਂ 'ਚ ਜਾ ਕੇ ਵੀ ਦੇਖੋ ਭਾਈ ਉਹ ਸੱਜਣ 'ਚ ਆਹ ਗੁਣ ਨੇਗੇ, ਉਹ ਠੱਗ ਹੈ, ਠੱਗ। ਏਦਾਂ ਨਹੀਂ ਗੁਰੂ ਨਾਨਕ ਮਹਾਰਾਜ ਨੇ ਕੀਤਾ। ਉਹਦੇ ਕੋਲੇ ਬੈਠ ਕੇ ਉਹਦਾ ਔਗਣ ਉਸੇ ਨੂੰ ਦੱਸਿਆ ਤੇ ਉਹਦਾ ਔਗਣ ਖਤਮ ਕਰਨ ਵਿੱਚ ਉਹਦੀ ਮਦਦ ਕੀਤੀ ਤੇ ਇੱਕ ਚੰਗਾ ਸੇਵਾਦਾਰ ਬਣਾ ਕੇ ਮਹਾਰਾਜ ਉਹਦੇ ਕੋਲੋਂ ਉੱਠ ਕੇ ਆਏ, ਹੈਨਾ। ਇਹਨੂੰ ਕਹਿੰਦੇ ਆ ਉਸਾਰੂ ਆਲੋਚਨਾ, ਚੰਗੀ ਨਿੰਦਿਆ ਇੱਦਾਂ ਹੁੰਦੀ ਹੈ ਇਹ। ਤੇ ਇੱਦਾਂ ਹੀ ਗੁਰੂ ਨਾਨਕ ਮਹਾਰਾਜ ਨੇ ਭਾਈ ਕੌਡੇ ਦਾ ਜੀਵਨ ਸਵਾਰਿਆ, ਦੇਖੋ ਕਿੰਨਿਆਂ ਦਾ ਸਵਾਰਿਆ, ਹਨਾ। ਮਲਕ ਭਾਗੋ ਦਾ ਜੀਵਨ ਸਵਾਰਿਆ ਮਹਾਰਾਜ ਨੇ, ਉਹਨੂੰ ਸਹੀ ਰਾਹ ਤੇ ਪਾਇਆ। ਵਲੀ ਕੰਧਾਰੀ ਵਰਗਿਆਂ ਨੂੰ ਕਿੰਨਿਆਂ ਦਾ ਜੀਵਨ ਸਵਾਰਿਆ ਮਹਾਰਾਜ ਗੁਰੂ ਨਾਨਕ ਸਾਹਿਬ ਨੇ। ਸਿੱਖ ਇਤਿਹਾਸ ਨੂੰ ਪੜ੍ਹੀਏ ਤੇ ਅਨੰਤ ਹੀ ਉਦਾਹਰਨਾਂ ਨੇ ਐਸੀਆਂ, ਜਿੱਥੇ ਗੁਰੂ ਪਾਤਸ਼ਾਹ ਨੇ, ਦਸ ਪਾਤਸ਼ਾਹੀਆਂ ਨੇ ਕਿੰਨਿਆਂ ਦਾ ਜੀਵਨ ਸਵਾਰਿਆ ਵਾ, ਉਹਨਾਂ ਦੇ ਔਗਣ ਤੇ ਹੱਥ ਰੱਖ ਕੇ ਉਹਨਾਂ ਨੂੰ ਗੁਣਵਾਨ ਬਣਾ ਦਿੱਤਾ।
ਪਰ ਇੱਕ ਅੱਜ ਕੱਲ੍ਹ ਦੇ ਸਮੇਂ ਹੈ ਸਾਧ ਸੰਗਤ, ਕ੍ਰਿਟਿਸਿਜ਼ਮ ਅੱਜ ਵੀ ਹੁੰਦਾ, ਨਿੰਦਿਆ ਅੱਜ ਵੀ ਹੁੰਦੀ, ਆਲੋਚਨਾ ਅੱਜ ਵੀ ਹੁੰਦੀ। ਅੱਜ ਕੇਵਲ ਸੋਸ਼ਲ ਮੀਡੀਆ ਰਾਹੀਂ ਤੇ ਆਪਣੇ ਪੇਜਾਂ ਹੋਰ ਵੱਖ-ਵੱਖ ਥਾਵਾਂ ਤੇ ਜਾ ਕੇ ਕੇਵਲ ਨਿੰਦਿਆ ਹੀ ਜਾ ਰਿਹਾ, ਫਲਾਣਾ ਐਂ ਕਰਦਾ ਜੀ, ਫਲਾਣਾ ਐਂ ਕਰਦਾ ਜੀ। ਛੱਡੀਏ ਇਹ ਚੀਜ਼ ਨੂੰ, ਇਹ ਨਿੰਦਿਆ ਇਸ ਆਲੋਚਨਾ ਨੂੰ ਛੱਡੀਏ, ਚੋਂ ਕੱਖ ਨਹੀਂ ਮਿਲਣਾ ਆਪਾਂ ਨੂੰ। ਆਪਣਾ ਸਮਾਂ ਖਰਾਬ ਹੈ, ਦੂਜੇ ਨੂੰ ਕੁਛ ਮਿਲ ਨਹੀਂ ਰਿਹਾ। ਕੰਨ ਰਸ ਹੈ ਇਕੱਲਾ, ਤੇ ਉਹ ਕੰਨ ਰਸ ਦੇ ਗਾਹਕ ਦੁਨੀਆ 'ਚ ਬਹੁਤ ਨੇਗੇ। ਇਸ ਲਈ ਕੰਨ ਰਸ ਵਾਲੇ ਤੁਸੀਂ ਦੇਖੋਗੇ ਟੌਪਿਕ ਦੁਨੀਆ 'ਚ ਉਛਾਲੇ ਜਾਂਦੇ ਆ, ਲੋਕ ਮਸ਼ਹੂਰ ਹੁੰਦੇ ਆ। ਅਸੀਂ ਚੰਗੇ ਪਾਸੇ ਤੁਰੀਏ, ਚੰਗਿਆਈ ਵਾਲੇ ਪਾਸੇ ਨੂੰ ਚੱਲੀਏ। ਤਾਂ ਕਰਕੇ ਮਹਾਰਾਜ ਨੇ ਆਖਿਆ ਉਸਤਤ ਨਿੰਦਾ ਦੋ ਪਰਹਰ। ਮਾੜੀ ਨਿੰਦਿਆ ਨੂੰ, ਸੰਸਾਰ ਦੀ ਤੇ ਆਪਣੀ ਉਸਤਤ ਨੂੰ, ਦੋਨਾਂ ਨੂੰ ਛੱਡ ਦੇ ਤੂੰ। ਉਸਤਤ ਵਾਹਿਗੁਰੂ ਦੀ ਕਰ, ਆਲੋਚਨਾ ਚੰਗੀ ਕਰ। ਮਾੜਾ ਰੂਪ ਹੈ ਜਿਹੜਾ ਇਹਨਾਂ ਦਾ, ਦੋਨਾਂ ਨੂੰ ਛੱਡ ਦੇ। ਹਰ ਕੀਰਤ ਉਰ ਆਨੋ, ਉਰ ਦਾ ਅਰਥ ਹੁੰਦਾ ਹਿਰਦਾ, ਆਨੋ ਦਾ ਮਤਲਬ ਹੁੰਦਾ ਲੈ ਕੇ ਆਉਣਾ। ਤੂੰ ਪਰਮੇਸ਼ਰ ਦੀ ਉਸਤਤ ਨੂੰ, ਰੱਬ ਜੀ ਦੀ ਵਡਿਆਈ ਨੂੰ, ਵਾਹਿਗੁਰੂ ਦੀ ਕੀਰਤੀ ਨੂੰ, ਸਿਫਤ ਨੂੰ, ਜਸ ਨੂੰ ਆਪਣੇ ਹਿਰਦੇ 'ਚ ਵਸਾ, ਆਪਣੇ ਅੰਤਰਾਤਮੇ ਟਿਕਾ, ਤੇਰੇ ਅੰਦਰ ਟਿਕ ਜੇ, ਤੇਰੇ ਵਿਵਹਾਰ 'ਚ, ਕਰਮਾਂ 'ਚ, ਹਨਾ, ਜੀਵਨ ਜਿਉਣ ਦੇ ਤਰੀਕੇ 'ਚ ਪਰਮੇਸ਼ਰ ਦੀ ਉਸਤਤ ਹੋਵੇ, ਚੰਗੇ ਗੁਣ ਹੋਣ, ਸੇਵਾ ਹੋਵੇ, ਨਿਮਰਤਾ ਹੋਵੇ, ਸਮਰਪਣ ਦੀ ਭਾਵਨਾ ਹੋਵੇ, ਤੇਰੇ ਕੋਲ ਸਮਾਂ ਹੋਵੇ, ਸਾਧਨ ਐਸੇ ਹੋਣ ਜਿਨ੍ਹਾਂ ਰਾਹੀਂ ਵਾਹਿਗੁਰੂ ਦੀ ਉਸਤਤ ਤੇ ਸੰਸਾਰ ਦੀ ਸੇਵਾ ਦਾ ਕਾਰਜ ਤੂੰ ਕਰ ਰਿਹਾ ਹੋਵੇਂ। ਜਨ ਨਾਨਕ ਸਭ ਹੀ ਮੈਂ ਪੂਰਨ। ਇਹ ਗੁਰਮਤਿ ਦਾ ਬੜਾ ਵੱਡਾ ਸਿਧਾਂਤ ਹੈ ਪਿਆਰਿਓ, ਸਭ ਹੀ ਮੈਂ ਪੂਰਨ। ਸਭ ਹੀ ਮਤਲਬ ਸਾਰਿਆਂ ਦੇ ਵਿੱਚ, ਮੈਂ ਪੂਰਨ, ਸਾਰਿਆਂ ਦੇ ਵਿੱਚ ਪੂਰਨ ਦਾ ਅਰਥ ਹੁੰਦਾ ਵਿਆਪਕ ਹੋਣਾ, ਰਮਿਆ ਹੋਣਾ। ਸਾਰਿਆਂ ਦੇ ਅੰਦਰ ਵਾਹਿਗੁਰੂ ਰਮਿਆ ਹੋਇਆ ਹੈ। ਏਕ ਪੁਰਖ ਭਗਵਾਨੋ, ਇੱਕ ਪਰਮੇਸ਼ਰ, ਇੱਕ ਭਗਵਾਨ, ਇੱਕ ਕਰਤਾ ਪੁਰਖ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਸਭ ਥਾਈਂ ਵਿਆਪਕ ਹੈ। ਉਸੇ ਦੀ ਜੋਤ ਨੂੰ ਅਸੀਂ ਸੱਚਾ ਕਰਕੇ ਜਾਣੀਏ। ਇਹ ਤਨ ਮਿੱਥਿਆ ਜਾਣੋ, ਇਸ ਸਰੀਰ ਨੂੰ ਅਸੀਂ ਮਿੱਥਿਆ ਜਾਣੀਏ, ਸਰੀਰ ਦੇ ਅੰਦਰ ਜੋ ਕਰਤੇ ਦੀ ਜੋਤ ਹੈ ਉਹਨੂੰ ਅਸੀਂ ਸੱਚਾ ਕਰਕੇ ਜਾਣੀਏ। ਇਹਦੇ ਨਾਲ ਔਗਣਾਂ ਦਾ ਨਾਸ਼ ਤੇ ਗੁਣਾਂ ਦਾ ਪ੍ਰਕਾਸ਼ ਹੋਵੇਗਾ। ਯਤਨ ਕਰੀਏ ਆਪਾਂ ਇਸ ਮਾਰਗ ਉੱਪਰ ਤੁਰੀਏ ਤਾਂ ਜੋ ਜਨਮ ਜੀਵਨ ਸਫਲ ਸੁਖੀਆ ਸੁਹੇਲਾ ਹੋਵੇ। ਇਸ ਹਿੱਸੇ ਵਿੱਚ ਇੰਨਾ ਜੁੜੇ ਰਹੋ ਸਾਡੇ ਨਾਲ ਤੁਸੀਂ। ਇਸ ਮਾਧਿਅਮ ਦੀ ਰਾਹੀਂ ਆਪਾਂ ਸਾਹਿਬ ਜੀ ਦੀ ਪਾਵਨ ਬਾਣੀ ਦਾ ਜੋ ਸਾਂਝ ਹੈ, ਵਿਚਾਰ ਵਿਆਖਿਆ ਹੈ, ਆਪ ਸੰਗਤਾਂ ਦੇ ਨਾਲ ਪਾਉਂਦੇ ਰਹਾਂਗੇ। ਜੇਕਰ ਤੁਹਾਨੂੰ ਸਾਡਾ ਯਤਨ ਚੰਗਾ ਲੱਗਦਾ, ਅੱਗੇ ਵੀ ਇਸ ਦੀ ਸਾਂਝ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।